ਪੰਜਾਬ ਸਰਕਾਰ ਸੂਬੇ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਦੇ ਲਈ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਾ ਕੇ ਦੇ ਰਹੀ ਹੈ ਔਰ ਉਸਕੇ ਤਹਿਤ ਤਿੰਨ ਹਜ਼ਾਰ ਸਟੇਡੀਅਮ ਪਿੰਡਾਂ ਦੇ ਵਿੱਚ ਪੰਜਾਬ ਦੇ ਬਣਾਏ ਜਾ ਰਹੇ ਹਨ। ਸਮਾਣਾ ਹਲਕੇ ਵਿੱਚ ਤੀਹ ਸਟੇਡੀਅਮ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਜਿਸ ਦੇ ਅੱਜ ਉਦਘਾਟਨ ਕੀਤੇ ਗਏ। ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਪਿੰਡ ਗੱਜੂ ਮਾਜਰਾ ਦੇ ਵਿੱਚ, ਪਹਾੜਪੁਰ ਦੇ ਵਿੱਚ, ਰਾਜਗੜ੍ਹ 'ਚ, ਸੈਂਸਰਵਾਲ, ਕਾਫੀ ਪਿੰਡਾਂ ਦੇ ਵਿੱਚ ਔਰ ਕਈ ਪਿੰਡਾਂ 'ਚ ਪਹਿਲੇ ਰੱਖੇ ਜਾ ਚੁੱਕੇ ਹਨ। ਲਗਾਤਾਰ ਇਹ ਸਟੇਡੀਅਮ ਬਣਾਏ ਜਾ ਰਹੇ ਹਨ, ਜਿਨ੍ਹਾਂ ਦਾ ਟਾਈਮ ਬਾਉਂਡ ਕੀਤਾ ਗਿਆ ਹੈ। ਨੱਬੇ ਦਿਨ ਦੇ ਵਿੱਚ ਸਟੇਡੀਅਮ ਤਿਆਰ ਹੋਣੇ ਹੈ। ਨੌਜਵਾਨ ਖੇਡ ਮੈਦਾਨ ਨਾਲ ਜੁੜੇਂਗੇ ਤਾਂ ਤੰਦਰੁਸਤ ਹੋਣਗੇ, ਨਸ਼ਿਆਂ ਤੋਂ ਦੂਰ ਹੋਣਗੇ। ਇਹੀ ਸਰਕਾਰ ਦਾ ਮੰਤਵ ਹੈ। ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ ਤਾਂ ਖੇਡਾਂ ਨਾਲ ਬੱਚਿਆਂ ਨੂੰ ਜੋੜਨਾ, ਸਾਡੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਉਸ ਦੇ ਨਾਲ ਹੀ ਸਾਡਾ ਪੰਜਾਬ ਦਾ ਨੌਜਵਾਨ ਹੈ ਤੰਦਰੁਸਤ ਹੋ ਸਕੇਗਾ, ਤੰਦਰੁਸਤ ਹੋਏਗਾ ਤਾਂ ਖੇਡਾਂ 'ਚ ਮੱਲਾਂ ਮਾਰੇਗਾ ਔਰ ਦੇਸ਼ ਕਾ ਔਰ ਪੰਜਾਬ ਦਾ ਨਾਮ ਰੋਸ਼ਨ ਕਰੇਗਾ। ਇਸ ਮੌਕੇ ਤੇ ਪਿੰਡ ਦੇ ਜਿਹੜੇ ਖਿਡਾਰੀ ਸੀ, ਉਹਨਾਂ ਨੇ ਸਰਕਾਰ ਦੇ ਇਸ ਪ੍ਰਯਾਸ ਦੀ ਸ਼ਲਾਘਾ ਕੀਤੀ ਔਰ ਕਿਹਾ ਕਿ ਖੇਡ ਸਟੇਡੀਅਮ ਬਣਨ ਨਾਲ ਛੋਟੇ ਛੋਟੇ ਬੱਚੇ ਵੀ ਖੇਡ ਮੈਦਾਨ 'ਚ ਆਉਣਗੇ ਪਿੰਡਾਂ ਦੇ ਔਰ ਉਹ ਵੀ ਨਸ਼ਿਆਂ ਤੋਂ ਦੂਰ ਹੋਣਗੇ। ਪਿੰਡਾਂ ਦੇ ਲੋਕ ਬੈਠੇ ਸੀ। ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ, ਜੋ ਮੌਜੂਦਾ ਇਸ ਟਾਈਮ ਚੇਅਰਮੈਨ ਹੈ, ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਵੀ ਸਰਕਾਰ ਦਾ ਧੰਨਵਾਦ ਕੀਤਾ ਗਿਆ। ਪਹਾੜਪੁਰ ਦੇ ਵਿੱਚ ਜਗਦੀਪ ਸਿੰਘ ਜੋ ਸਰਪੰਚ ਹੈ ਮੌਕੇ ਕੇ, ਉਹਨਾਂ ਨੇ ਵੀ ਸਰਕਾਰ ਦਾ ਧੰਨਵਾਦ ਕੀਤਾ ਇਸ ਸਟੇਡੀਅਮ ਬਣਾਉਣ ਦੇ ਲਈ।
ਜੇ ਅਸੀਂ ਅ, ਪੰਜਾਬ ਨੂੰ ਤੰਦਰੁਸਤ ਬਣਾਉਣਾ, ਖੁਸ਼ਹਾਲ ਬਣਾਉਣਾ, ਤਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਸਾਨੂੰ ਅ, ਦਿਸ਼ਾ ਨਿਰਦੇਸ਼ ਦਿੱਤੇ ਹਨ, ਉਹਦੇ ਤਹਿਤ ਹੀ ਜੋ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਉਣ ਦਾ ਜੋ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਉਹਦੇ ਉਪਲਕਸ਼ ਦੇ ਵਿੱਚ ਹੀ ਅੱਜ ਅਸੀਂ ਚਾਰ ਪਿੰਡਾਂ ਦਾ ਅ, ਜਿਹੜਾ ਖੇਡ ਗਰਾਊਂਡ ਨੇ ਉਹਨਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਜਿਹਦੇ ਜਿਹੜੇ ਚਾਰ ਪਿੰਡਾਂ ਦੇ ਵਿੱਚ ਜਾਣਾ ਅਸੀਂ ਨੇ ਅੱਜ ਨੀਂਹ ਪੱਥਰ ਰੱਖਣੇ ਨੇ, ਉਹ 'ਚ ਗੱਜੂ ਮਾਜਰਾ, ਪਹਾੜਪੁਰ, ਰਾਜਗੜ੍ਹ ਔਰ ਦਬਲਾਣ। ਔਰ ਜੇ ਗੱਜੂ ਮਾਜਰੇ ਦੀ ਗੱਲ ਕਰੀਏ, ਇੱਥੇ ਵੀਹ ਲੱਖ ਚੁਹੱਤਰ ਹਜ਼ਾਰ, ਔਰ ਪਹਾੜਪੁਰ ਦੀ ਗੱਲ ਕਰੀਏ ਉੱਥੇ ਪੌਣੇ ਚੌਵੀ ਲੱਖ ਰੁਪਏ ਦੀ ਲਾਗਤ ਨਾਲ, ਔਰ ਰਾਜਗੜ੍ਹ ਹੈ ਜਿਹੜਾ ਸਾਢੇ ਅਠੱਤੀ ਲੱਖ ਦੀ ਲਾਗਤ ਨਾਲ, ਔਰ ਦਬਲਾਣ ਹੈ ਜਿਹੜਾ ਉਹ ਇਕਾਹਠ ਲੱਖ ਸੱਠ ਹਜ਼ਾਰ ਦੀ ਲਾਗਤ ਨਾਲ ਜਿਹੜਾ ਖੇਡ ਗਰਾਊਂਡ ਨੇ ਜਿਹੜੇ ਉਹ ਬਣ ਕੇ ਅ, ਸਾਡੇ ਨੌਜਵਾਨ ਬੱਚਿਆਂ ਲਈ ਜਿਹੜਾ ਉਹਨਾਂ ਦੇ ਸਪੁਰਦ ਕੀਤੇ ਜਾਣਗੇ, ਤਾਂ ਕਿ ਸਾਡੀ ਨੌਜਵਾਨੀ ਹੈ ਜਿਹੜੀ ਉਹਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ ਔਰ ਉਹਨਾਂ ਨੂੰ ਖੇਡਾਂ ਵੱਲ ਅ, ਜੋੜ ਕੇ ਉਹ ਖੇਡਾਂ ਦੇ ਸਿਰ ਤੇ ਵੀ ਆਪਣੀਆਂ ਮੱਲਾਂ ਮਾਰ ਸਕਦੇ ਨੇ, ਖੇਡਾਂ ਦੇ ਸਿਰ ਤੇ ਨੌਕਰੀਆਂ ਪ੍ਰਾਪਤ ਕਰ ਸਕਦੇ ਨੇ ਔਰ ਸਰੀਰ ਹੈ ਜਿਹੜਾ ਉਹ ਵੀ ਤੰਦਰੁਸਤ ਹੈ ਜਿਹੜਾ ਰੱਖ ਸਕਦੇ। ਤਿੰਨ ਹਜ਼ਾਰ ਪਹਿਲੇ ਫੇਜ਼ ਦੇ ਵਿੱਚ ਤਿੰਨ ਹਜ਼ਾਰ ਖੇਡ ਗਰਾਊਂਡ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਣਾਇਆ ਜਾਣਾ। ਔਰ ਹਲਕੇ ਸਮਾਣੇ ਦੀ ਜੇ ਮੈਂ ਗੱਲ ਕਰਾਂ ਤਾਂ ਤੀਹ ਖੇਡ ਗਰਾਊਂਡ ਨੇ ਜਿਹੜੇ ਹਲਕੇ ਸਮਾਣੇ ਨੂੰ ਮਿਲੇ ਨੇ, ਔਰ ਚਾਰ ਗਰਾਊਂਡਾਂ ਦਾ ਨੀਂਹ ਪੱਥਰ ਜਿਹੜਾ ਪਿਛਲੇ ਦਿਨ ਹੀ ਰੱਖਿਆ ਗਿਆ ਔਰ ਚਾਰ ਦਾ ਅੱਜ ਰੱਖਿਆ ਜਾ ਰਿਹਾ। ਆਉਣ ਵਾਲੇ ਸਮੇਂ 'ਚ ਜਿਹੜੇ ਬਾਕੀ ਗਰਾਊਂਡ ਰਹਿੰਦੇ ਨੇ ਉਹਨਾਂ ਦਾ ਵੀ ਨੀਂਹ ਪੱਥਰ ਹੈ ਜਿਹੜਾ ਰੱਖਿਆ। ਦੇਖੋ, ਨੇਚਰਲੀ ਜਦੋਂ ਉਹ ਕਹਿੰਦੇ ਹੁੰਦੇ ਸਿਆਣੇ ਸਿਆਣਿਆਂ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਜਦੋਂ ਤੁਸੀਂ ਆਪਦੇ ਆਪ ਨੂੰ ਬਿਜ਼ੀ ਰੱਖੋਗੇ ਤਾਂ ਕੁਦਰਤੀ ਆ ਕਿ ਤੁਸੀਂ ਗਲਤ ਪਾਸੇ ਨਹੀਂ ਜਾਓਗੇ। ਸੋ ਇਸ ਕਰਕੇ ਖੇਡਾਂ ਨਾਲ ਜੁੜਨਾ ਬੱਚਿਆਂ ਦਾ ਬਹੁਤ ਜ਼ਰੂਰੀ।
ਬਹੁਤ ਬਹੁਤ ਧੰਨਵਾਦ ਆ ਜੀ ਜਿਹੜੀ ਆ ਸਰਕਾਰ ਨੇ ਜੀ ਸਟੇਡੀਅਮ ਬਾਰੇ ਗੌਰ ਕਰੀ ਹੈ, ਕਿਉਂਕਿ ਸਟੇਡੀਅਮ ਵਿੱਚ ਬਹੁਤ ਕੰਮ ਹੋਣ ਵਾਲੇ ਤੇ ਜੀ, ਜਿਵੇਂ ਪੌੜੀਆਂ ਵਗੈਰਾ ਲੱਗਣ ਵਾਲੀਆਂ ਵੀ ਘਾਹ ਫੂਸ ਬਹੁਤ, ਸਫਾਈ ਨਹੀਂ ਹੈਗੀ ਗਰਾਊਂਡ, ਥੋੜ੍ਹੀ ਸਫਾਈ ਦਾ ਹੋ ਜੂਗਾ, ਟਰੈਕ ਬਣਨ ਵਾਲਾ ਸੀ, ਮਾੜਾ ਜਿਹਾ ਟਰੈਕ ਬਣ ਜੂਗਾ ਵੀ ਉਹਦੇ ਕਰਕੇ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਟੇਡੀਅਮਾਂ ਵੱਲ ਗੌਰ ਕਰੀ ਹੈ ਜੀ।
ਕਿਆ ਕਹਿਣਾ ਤੁਹਾਡਾ? ਤੇ ਨੌਜਵਾਨਾਂ ਨੂੰ ਕਿੰਨਾ ਫਾਇਦਾ ਹੋਵੇਗਾ ਜਿਹੜੇ ਨਸ਼ੇ ਨੂੰ ਸੇ ਬਚ ਜਾਣਗੇ ਜੇ ਖੇਡਣਗੇ?
ਮੈਂ ਕਹਿੰਦਾ ਜੀ ਵੀ ਹੁਣ ਤਾਂ ਘੱਟੋ ਘੱਟ ਤੀਹ ਚਾਲੀ ਬੱਚੇ ਆਉਂਦੇ ਨੇ ਲਵੇ ਲਵੇ ਪਿੰਡਾਂ 'ਚ, ਸਾਡੇ ਸਟੇਡੀਅਮ ਕਿਤੇ ਨਹੀਂ ਹੈਗਾ, ਲਵੇ ਲਵੇ ਪਿੰਡ ਵਾਲੇ ਵੀ ਉਰੇ ਆਉਣਗੇ ਅਤੇ ਛੋਟੇ ਬੱਚੇ ਵੀ ਜੁੜਨਗੇ, ਕਿਉਂਕਿ ਸਫਾਈ ਕਰਕੇ ਛੋਟੇ ਬੱਚੇ ਆਉਂਦੇ ਨੇ।
ਠੀਕ
ਜਦੋਂ ਪੂਰੇ ਗਰਾਊਂਡ ਦੇ ਵਿੱਚ ਐਨ ਵਧੀਆ ਵਾਤਾਵਰਨ ਬਣ ਗਿਆ ਜੀ, ਤਾਂ ਛੋਟੇ ਬੱਚੇ ਵੀ ਆਇਆ ਕਰਨਗੇ ਜੀ।
ਦੇਖੋ ਜੀ, ਨੌਜਵਾਨਾਂ ਨੂੰ ਇਹ ਸਾਰਾ ਇਹਦਾ ਫਾਇਦਾ ਹੋਣਾ। ਆਉਣ ਵਾਲੀ ਪੀੜ੍ਹੀ ਹੈ ਜਿਹੜੀ ਸਾਡੀ, ਉਹ ਨਸ਼ਿਆਂ ਤੋਂ ਰਹਿਤ ਰਹੂਗੀ ਅਤੇ ਚੰਗੇ ਸਰੀਰ ਬਣਨਗੇ ਉਹਨਾਂ ਦੇ। ਬੱਚੇ ਨੇ ਜਿਹੜੇ ਉਹ ਸਾਰੇ ਤੰਦਰੁਸਤ ਰਹਿਣਗੇ, ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਹੈ ਜਿਹੜਾ ਉਹ ਕਰਨਗੇ ਅਤੇ ਪੜ੍ਹਾਈ ਲਿਖਾਈ ਹੈ ਜਿਹੜੀ ਉਹ ਵੀ ਕਰਨਗੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਦਾ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਤਿੰਨ ਹਜ਼ਾਰ ਸਟੇਡੀਅਮ ਦਿੱਤਾ ਹੈ, ਜਿਹਦੇ ਵਿੱਚ ਤੀਹ ਸਟੇਡੀਅਮ ਆਪਣੇ ਸਮਾਣੇ ਦੇ ਨੇ। ਉਹਦੇ ਵਿੱਚੋਂ ਅੱਜ ਅਸੀਂ ਗੱਜੂ ਮਾਜਰੇ, ਹੁਣ ਪਹਾੜਪੁਰ, ਇਦੋਂ ਬਾਅਦ ਰਾਜਗੜ੍ਹ ਤੇ ਦਭਲਾਨ ਵਿਖੇ ਜਾਣਾ, ਜਿਹੜਾ ਡੇਢ ਕਰੋੜ ਰੁਪਏ ਦੇ ਜਿਹੜੇ ਸਟੇਡੀਅਮ ਦੇ ਨੀਂਹ ਪੱਥਰ ਨੇ, ਉਹ ਸਾਡੇ ਸਾਬਕਾ ਮੰਤਰੀ ਐਮ ਐਲ ਏ ਮੌਜੂਦਾ ਚੇਤਨ ਸਿੰਘ ਜੋੜਾ ਮਾਜਰਾ ਜੀ ਉਹ ਆਪਣੇ ਕਰ ਕਮਲਾਂ ਨਾਲ ਰੱਖ ਰਹੇ ਨੇ। ਮੈਂ।
ਤੇਰਾ ਹਾਂ,
ਸੁਖਵੀਰ ਸਿੰਘ ਜੀ। ਧੰਨਵਾਦ ਸਰਕਾਰ ਦਾ ਜੀ। ਬਾਕੀ ਵਧੀਆ ਜੀ ਬਣ ਜੇ ਜੀ, ਬਾਕੀ ਨੌਜਵਾਨ ਹੋਰ ਲੱਗਣ ਜੀ ਨਾਲ। ਬਾਕੀ ਉਰੇ ਤਾਂ ਆ ਜਾਂਦੇ ਨੇ ਜੀ ਬਥੇਰੇ ਜੀ, ਤੀਹ ਚਾਲੀ ਜਣੇ ਆ ਜਾਂਦੇ ਨੇ ਜੀ।
ਕਿੰਨੇ ਬੱਚੇ ਖੇਡਣ ਆਉਂਦੇ ਨੇ ਤੁਹਾਡੇ ਕੋਲ? ਜੇ ਪੂਰਾ ਸਟੇਡੀਅਮ ਬਣ ਗਿਆ ਫੇਰ?
ਫਿਰ ਜੀ ਹੋਰ ਵੱਧ ਆਉਣਗੇ, ਲਵੇ ਲਵੇ ਪਿੰਡ ਵਾਲੇ ਵੀ ਆਉਣਗੇ ਜੀ ਮੁੰਡੇ ਜੀ। ਹਾਂਜੀ ਹਾਂਜੀ, ਸਾਰੇ ਬਚਣਗੇ ਨਸ਼ਿਆਂ ਤੋਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.